ਸਹੀ ਦਨੇ ਮਾਰ ਦਿਓ ਘੁੱਗੀ, ਕਿਉਂਕਿ ਟਾਈਮ ਅਸੀਂ ਹੋਰ ਪਾਸੇ ਵੀ ਜਾਣਾਗਾ।
ਇਹਨਾਂ ਹੀ ਕੀ ਲੋੜ ਆ, ਮੈਂ ਕਰ ਤਾਂ ਦਿੱਤੇ।
ਇਹਨਾਂ ਦਾ ਵੀ ਲੋੜ ਹੋਊਗਾ, ਦੋਨਾਂ ਦੀ ਲੋੜ ਪੈਂਦੀ ਹੈ ਜੀ। ਤੇ ਹੁਣ ਤੁਸੀਂ ਐਂ ਦੱਸੋ ਸਾਨੂੰ ਵੀ ਕਿੰਨੇ ਟਾਈਮ ਹੋ ਗਿਆ ਮੁੰਡੇ ਨੂੰ ਗਏ ਨੂੰ?
ਹਾਂਜੀ। ਦੋ ਦੋ ਕੁ ਸਾਲ ਹੀ ਹੋਏ ਨੇ ਹਜੇ।
ਪਰ ਆਹ ਕਾਪੀ ਦਾ ਮੈਂ ਕੋਲੇ ਰੱਖਣੀ ਹੈ ਜੀ ਤੁਹਾਨੂੰ, ਆਹ ਸਮਾਨ ਤੁਹਾਡਾ ਸੀਗਾ, ਮੈਂ ਗਲਤੀ ਨਾਲ, ਸੌਰੀ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਤੇ ਮੈਨੂੰ ਹੁਣ ਕਿੰਨੇ ਸਾਲ ਹੋ ਗਏ? ਦੋ ਸਾਲ ਜੀ।
ਦੋ ਸਾਲ ਹੀ ਹੋਏ ਨੇ ਹਜੇ, ਹਾਂ।
ਵਧੀਆ ਪੇਮੈਂਟ ਪੂਮੈਂਟ ਭੇਜੀ ਜਾਂਦਾ ਹੈ?
ਪੂਰੀ ਪੂਰੀ।
ਅੱਛਾ ਜੀ, ਮੈਂ ਕਹਿੰਦਾ ਹੁਣ ਤਾਂ ਤੁਸੀਂ ਜੇਬਾਂ 'ਚ ਵੀ ਰੱਖਦੇ ਹੋਵੋਗੇ ਪੈਸੇ ਹੈਂ?
ਹਾਂ, ਪੰਜਾਹ ਕੁ ਹਜ਼ਾਰ ਰੁਪਏ ਹੀ ਆ ਜੀ। ਉਹ ਹਾਂ, ਝੋਟੀ ਲੈ ਕੇ ਆਉਣੀ ਸੀ ਨਾ ਕੱਲ ਨੂੰ।
ਅੱਛਾ ਅੱਛਾ ਜੀ, ਅੱਛਾ, ਮ- ਝੋਟੀ ਮੈਂ ਮੈਸ ਲੈ ਕੇ ਆਉਣੀ ਹੈ।
ਹਾਂ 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 ਹਾਂ।
ਠੀਕ ਹੈ, ਠੀਕ ਹੈ ਜੀ। ਤੇ ਫਿਰ ਮੂੰਹ ਅਹ ਮੂੰਹ ਮਿੱਠਾ ਕਰੋਗੇ ਜੀ ਤੁਸੀਂ?
ਮੂੰਹ ਨਾ ਨਾ ਬਾਈ, ਮੂੰਹ ਮਿੱਠਾ ਨਹੀਂ ਅਸੀਂ ਕਰਦੇ ਹੈਗੇ।
ਕਿਉਂ ਜੀ?
ਨਾ, ਮੂੰਹ ਮਿੱਠਾ ਨਹੀਂ ਅਸੀਂ ਕਰਦੇ ਜੀ, ਉੱਥੇ ਹੀ ਰੱਖ ਦੋ।
ਹਾਂ ਜੀ, ਚਲੋ ਫਿਰ ਤਾਂ ਆ ਪਿਆ ਜੀ। ਤਾਂ ਇੱਕ ਨਾ ਜੀ ਮੰਨ ਕੇ ਚੱਲੋ ਮੈਂ ਇੱਕ ਮਿੰਟ ਫੋਨ ਲਾਉਣਾ ਜੀ ਮਾੜਾ ਜਿਹਾ, ਤੁਹਾਡੀ ਮੈਂ ਗੱਲ ਕਰਾਉਣਾਗਾ। ਤੁਸੀਂ ਸਮਝ ਰਹੇ ਹੋ ਵੀ ਖਾਮਣੀ ਇਹਦੇ ਵਿੱਚ ਕੁਛ ਪਾਇਆ ਹੋਇਆ ਹੈਗਾ। ਮੈਂ ਚੱਕ ਮੈਂ ਚੈੱਕ ਕਰਕੇ ਦਿਖਾਵਾਂ ਜੀ ਤੁਹਾਨੂੰ? ਲੈ ਮੈਂ ਖਾ ਕੇ ਦਿਖਾ ਦਿੰਦਾ ਤੁਹਾਨੂੰ, ਇਹੀ ਜਿਹੀ ਗੱਲ ਨਹੀਂ।
ਨਾ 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 ਜੀ, ਤੁਸੀਂ ਕੋਈ ਨਹੀਂ ਗੱਲ ਕਰੋ ਆਪਦੀ।
ਹੂੰ ਮੈਂ ਮੈਂ ਤੁਹਾਡੇ ਫੋਨ ਕਰਦਾ। ਹੈਲੋ, ਹਾਂਜੀ ਸਰ ਜੀ, ਮੈਂ ਪਹੁੰਚ ਗਿਆ ਜੀ। ਬ- ਬਹੁਤ ਹੀ ਵਧੀਆ ਚੰਗੇ ਪਰਸਨ ਨੇ ਜੀ, ਬਹੁਤ ਵਧੀਆ ਸੁਭਾਅ ਜੀ ਇਹਨਾਂ ਦਾ ਵਿਚਾਰਿਆਂ ਦਾ। ਹਾਂ ਜੀ ਹਾਂ, ਮੈਨੂੰ ਬਹੁਤ ਵਧੀਆ ਹੈਂਡਲ ਕਰਿਆ ਜੀ ਇਹਨਾਂ ਨੇ। ਅੱਛਾ ਜੀ, ਲਓ ਜੀ ਤੁਹਾਡਾ ਕੰਮ ਬਣ ਗਿਆ। ਉਹਨਾਂ ਨੇ ਇੱਕ ਨਾਮ ਹੋਰ ਦਿੱਤਾ ਤੁਹਾਨੂੰ।
ਹੋਰ
ਹਾਂਜੀ, ਉਹ ਹਾਂਜੀ ਹਾਂਜੀ, ਇਹਨਾਂ ਨੂੰ ਦੇਖ ਲਓ। ਅ, ਨਹੀਂ ਨਹੀਂ ਜੀ, ਉਹ ਪਤਾ ਕੀ ਗੱਲ ਹੈ ਜੀ, ਅੱਜ ਕੱਲ੍ਹ ਨਾ ਮਠਿਆਈ ਨਹੀਂ ਖਾਂਦੇ ਜੀ ਲੋਕ, ਹਨਾ, ਸ਼ੂਗਰ ਸਾਕਰ ਵਧਿਆ ਹੁੰਦਾ ਹੈਗਾ। ਅ, ਅ, ਤੁਸੀਂ ਇਸ ਤਰ੍ਹਾਂ ਕਰੋ ਜੀ, ਜਿਹੜੀ ਉਹ ਦੂਸਰੀ ਨਾ ਮੇਰੇ ਕੋਲੇ ਆਈਟਮ ਹੈਗੀ, ਉਹ ਮੈਂ ਇਹਨਾਂ ਨੂੰ ਦੇ ਦਿੰਦਾ ਗਾ। ਹੋਰ ਜੀ, ਹਾਂ ਜੀ ਹਾਂ, ਉਹ ਦੇ ਦਿੰਦਾ ਗਾ। ਤੇ ਅ, ਆਪਦਾ ਦੇਖੋ, ਠੀਕ ਆ, ਠੀਕ ਹੈ ਜੀ, ਇਹਨੇ ਵਧੀਆ ਬੰਦੇ ਨੇ ਜੀ। ਹਾਂ ਜੀ ਹਾਂ ਜੀ ਹਾਂ, ਠੀਕ ਹੈ ਜੀ। ਅ, ਲਓ ਜੀ, ਤੁਹਾਡਾ ਕੰਮ ਬਣ ਗਿਆ, ਕੰਮ ਬਣ ਗਿਆ।
ਬਣ ਗਿਆ ਜੀ ਬਸ।
ਤੇ ਅ, ਮੈਨੂੰ ਚਾਹ ਕਰ ਦੂੰਗਾ ਜੀ ਘੁੱਟ ਦਾ?
ਹਾਂ ਹਾਂ, ਚਾਹ ਦੁੱਧ 'ਚ ਪੱਤੀ ਪਾ ਦਾਂਗੇ ਜੀ।
ਪੰਜੀਰੀ ਲਾਈ ਹੋਈ ਹੈ?
ਪੰਜੀਰੀ ਵੀ ਹੈਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਹੈਗੀ ਆ।
ਤੇ ਸਰ ਮੈਂ ਨਾ ਫਿਰ ਚਾਹ ਪੀ ਕੇ ਆਉਣਾ ਗਾ ਜੀ ਇਹਨਾਂ ਕੋਲੋਂ, ਮੈਂ ਇਹਨਾਂ ਨੂੰ ਉਹ ਦੇ ਦਿੰਦਾ ਆਈਟਮ। ਹਾਂਜੀ ਹਾਂਜੀ, ਦੇ ਦਿੰਦਾ ਜੀ। ਹਾਂਜੀ ਹਾਂਜੀ, ਉਹ ਰੱਖ ਲਓ ਜੀ, ਕਿਸੇ ਗੁਆਂਢੀ ਨੂੰ ਦੇ ਦਿਓ ਜੀ, ਤੁਸੀਂ ਨਹੀਂ ਖਾਣਾ ਹੋਇਆ ਨਾ, ਤੁਸੀਂ ਕਿਸੇ ਗੁਆਂਢੀ ਨੂੰ ਦੇ ਦਿਓ, ਰੱਖ ਲਓ ਜੀ। ਹਾਂਜੀ ਸਰ, ਠੀਕ ਹੈ ਜੀ, thank you ਜੀ।
ਹੋਰ ਕੀ ਆ ਜੀ?
ਹੋਰ ਸਾਡੇ ਕੋਲੇ ਜੀ ਇੱਕ ਤੁਹਾਨੂੰ ਆਈਟਮ ਹੈਗੀ, ਆਹ ਆਏਗਾ ਜੀ, ਇੰਗਲੈਂਡ ਦਾ ਈਗੋ ਸੈਂਟ ਹੈ ਇਹ। ਹਾਂ ਜੀ ਹਾਂ,
ਅੱਛਾ, ਇੱਕੋ
ਦੇਖੋ ਜੀ।
ਦੇਖਾ।
ਲਓ। ਤੈਨੂੰ ਮੈਂ ਦਵਾਉਣਾ ਝੋਟੀਆਂ, ਖੜ ਜਾ ਮੰਡੀ ਚੋਂ। ਹੋਰ ਕੋਈ ਸਮਾਨ ਤਾਂ ਨਹੀਂ? ਨਾ, ਬੋਤਲ ਰੱਖੀ ਬੈਠਾ ਹੈਗਾ, ਮੇਰਾ ਹੱਥ ਨੇ ਰੋਜ਼ ਲਾਉਂਦਾ ਹੋਊ। ਚੱਟਾਂ ਥਾਪੜੇ ਕਿ ਨਾ ਯਾਰ ਇਹਨਾਂ ਦੇ, ਹੁਣ ਟਾਈਮ ਖਿੱਚਵਾਂਗਾ। ਇਹ ਤਾਂ ਛੱਡ ਦਿੰਦਾ।